ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਐਰ ਸ਼ਹਿਰ ਆ, ਇੱਕ ਬੈੜ ਆ ਬਈ ਜਿਹੜੀ ਤਾਜੀ ਸੂਈ ਆ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਦੀ ਸੜਕ ਤੇ ਘਰ ਆਪਣਾ ਖੇਤ ਦੇ।
ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਚਾਲੀ ਜੀ ਚੁਰੰਜਾ ਇੱਕ ਸੌ ਅਠਾਨਵੇਂ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਕੱਲ ਵਾਲੀ ਰਾਤ ਦੀ ਸੂਈ ਵੀ ਹੈ ਜੀ।
ਅਹ ਬੱਚਾ ਕੀ ਆ ਬਾਈ ਮਗਰ?
ਬੱਸਾ ਜੀ।
ਬੱਚਾ ਦੇਤਾ।
ਹਾਂ, ਜੇਰ ਓਕੇ ਹੈ, ਜੇਰ ਦੀ ਵੀਡੀਓ ਹੈਗੀ ਆਪਣੇ ਕੋਲੇ, ਰੱਖੀ ਹੈ ਨਹੀਂ, ਮੈਂ ਮੁਸਕ ਜਾਂਦੀ ਆ ਫਿਰ।
ਤੇ ਜੇਰ ਬਾਈ? ਠੀਕ ਆ। ਬੱਚਾ ਬਾਈ ਬੱਚਾ ਹੈਗਾ ਤੇ ਨਾੜੂਆ ਨਾਲ ਹੀ ਆ ਹਨਾ। ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ ਬਾਈ?
ਬੋਲਾ ਵੀਰੇ ਦੋ ਤਿੰਨ ਡੰਗ ਹੋ ਗਏ ਚੋਂਦਿਆਂ ਨੂੰ, ਪੰਜ ਪੰਜ ਛੇ ਛੇ ਕਿਲੋ ਕੱਢਦੇ ਆ।
ਹੂੰ ਠੀਕ ਆ ਬਾਈ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ ਆ, ਰਾਜੀ ਆ, ਆਰਡਰ ਕਮਾਲ ਦਾ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆਈ ਜੀ।
ਇੱਕ ਨੰਬਰ ਆ, ਠੰਡੀ ਸੀ ਲਾਉ।
ਹਾਂਜੀ, ਜਮਾਂ ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਜਾਓ।
ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ ਬਾਈ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਵੀ ਬਾਈ ਕਹਿੰਦਾ ਚੰਗੀ ਆ, ਠੰਡੀ ਸੀਲ ਆ, ਤੋਰਾ ਤਾਰਾ ਚੰਗਾ, ਸੂਈ ਸਵਾਈ ਆ, ਬੱਚਾ ਬੱਚਾ ਬਾਈ। ਤੇ ਜੇਰ ਜੂਰ ਵੀ ਬਾਈ ਕਹਿੰਦਾ ਕੰਪਲੀਟ ਆ ਗਈ। ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਫੇਸ ਵੀ ਚੰਗਾ, ਕੱਦ ਵੱਡ, ਰਾਜੀ ਰੂਜੀ ਚੰਗੀ ਆ ਬਾਈ। ਗਰਮੀਆਂ ਦਾ ਤੋਹਫਾ, ਗਰਮੀ ਘੱਟ ਮੰਨੋ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਤੇ ਕੀ ਮੁੱਲ ਆ ਬਾਈ ਇਹਦਾ? ਜਾਇਜ਼ ਆ, ਜਾਇਜ਼ ਹੀ ਹੋ।
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ, ਮੁੱਲ ਜਾਇਜ਼ ਹੋਊ ਜੀ, ਮੁੱਲ ਜਾਇਜ਼ ਹੀ ਹੁੰਦੇ ਅੱਗੇ ਵੀ ਆਪਣੇ।
ਹੂੰ ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਣਾ। ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਜਾਇਜ਼ ਹੋਊਗਾ ਬਾਈ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਆ, ਪੂਰੇ ਗੈਪ ਤੇ। ਲੈ ਬਾਈ ਮੂਹਰੋਂ ਵੀ ਆਰਡਰ ਚੈੱਕ ਕਰ ਲਓ, ਚਾਰੇ ਥਣ ਦਿਖਾ ਦਿਓ ਬਾਈ, ਕੋਈ ਚੱਕਰ ਨਹੀਂ।
ਔਰ ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ ਡਾਕਟਰ ਸਾਹਿਬ।
ਲੈ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਨਾ।
ਹਾਂਜੀ,
ਚਵਾਈ ਚੰਗੀ ਆ ਨਾ, ਚੋਣ ਚੰਗਾ।
ਚਵਾਈ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਲੈ ਬਾਈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਦੂਜਿਆਂ ਚ ਵੀ ਮਾਰ ਦੇ ਬਾਈ। ਚਵਾਈ ਚਵਾਈ ਚੰਗੀ ਆ ਬਈ, ਆਰਡਰ ਕਮਾਲ ਦਾ ਤਿਆਰ ਕਰਿਆ। ਬਾਕੀ ਇਹਦੀ ਆਮ ਐਚ ਐਫ ਨਾਲੋਂ ਬਈ ਫੈਂਡ ਫੁੰਡ ਵੀ ਚੰਗੀ ਆਊ। ਲੈ ਚੋਣ ਦੇਖੋ ਬਈ, ਉਂਗਲ ਵਰਗੀ ਧਾਰ ਵਰਦੀ ਆ। ਲੈ ਕੱਲੀ ਕੱਲੀ ਧਾਰ ਆ, ਚੋਣ ਬੜਾ ਚੰਗਾ ਕਰਮ ਵਾਲੇ ਨੇ।
ਹਾਂਜੀ,
ਲੇਵਾ ਲੂਵਾ ਵੀ ਕਮਾਲ ਆ। ਕਿਆ ਬਾਤ।
ਆ ਲੇਵਾ ਮੂਹਰੋਂ ਵੀ ਦਿਖਾ ਦਿਓ ਡਾਕਟਰ ਸਾਹਿਬ, ਨਾੜਾਂ ਨੂੜਾਂ ਦਿਖਾ ਦਿਓ ਬੈਠ ਤੇ ਜਮਾ ਆਏ ਆ।
ਹੂੰ ਕੱਲੀ ਕੱਲੀ ਨਾੜ ਬਈ ਉਵੇਂ ਦੇਖਦੀ ਆ। ਮੁੱਲ ਆ ਜਿਹੜਾ ਬੈੱਡ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ। ਕੱਦ ਵਿੱਡ ਚੰਗਾ, ਰੰਗ ਰੂਪ ਵੀ ਚੰਗਾ ਹੈਗਾ ਬਾਈ। ਅੱਗੇ ਭਰਾ ਦੋ ਨੰਬਰ।
ਫੁੱਲ ਬਰੀਡ ਐਰ ਸ਼ਹਿਰ ਆ ਬਾਈ?
ਐਰ ਸੈਰ ਹੈ ਜੀ।
ਕਿਹੜਾ ਸੂਆ ਬਾਈ?
ਇਹ ਸੂਆ ਦੂਜਾ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਆ?
ਦਿਨ ਲੈ ਜੂ ਜੀ ਇਹ ਅੱਠ ਤੋਂ ਦਸ ਵਹਿੜ।
ਅੱਠ ਤੋਂ ਦਸ ਦਿਨ।
ਹਾਂ, ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਅੱਠ ਤੋਂ ਦਸ ਦਿਨ, ਹਜੇ ਨੌਂ ਮਹੀਨੇ ਹੋਣ ਚ ਪਏ ਆ ਇਹਦੇ।
ਹੂੰ ਕਮਾਲ ਆ ਹਨਾ, ਕਿਆ ਬਾਤ ਆ।
ਤੇ ਲੇਵਾ ਲੂਆ ਦੇਖ ਬੈੜ, ਸੀਲ ਠੰਡੀ ਹੈ ਜਮਾਂ ਆਏ ਆ, ਜਮਾਂ ਕੱਪੜੇ ਵਰਗਾ ਲੇਵਾ ਦੇਖੋ। ਹਾਂ ਹਾਂ
ਹੂੰ ਜਿਵੇਂ ਮਰਜ਼ੀ ਖਿੱਚੀ ਚੱਲ ਹਨਾ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ।
ਦੇਖ ਥਣ ਥੁਣ ਦੇਖ ਜਮਾਂ ਐ।
ਥਣ ਬੜਾ ਕਮਾਲ ਦਾ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ।
ਇਹ ਦਿਨ ਦਸ ਤਾਂ ਪੱਕੀ ਲੈ ਜੂ, ਅੱਠ ਦਸ।
ਠੀਕ ਆ।
ਹਾਂਜੀ।
ਹੂੰ ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ। ਉਹਦੇ ਨੂੰ ਆਰਡਰ ਖੋਲ ਦੇ ਬਈ, ਤੋਰ ਦੇ। ਉਹਦੇ ਨੂੰ ਆਰਡਰ ਜਿਹੜਾ ਕਮਾਲ ਦਾ ਤਿਆਰ ਕਰ ਲੂ। ਨਾੜਾ ਨੂੜਾ ਕਰਮ ਵਾਲੀ ਦੇ ਲੇਵੇ ਤੇ ਚੰਗੀਆਂ ਨੇ, ਫੇਸ ਬੜਾ ਚੰਗਾ। ਐਰ ਸ਼ਹਿਰ ਬਰੀਡ ਆ, ਕਰਮ ਵਾਲੀ ਮਿਲਦੀ ਬਹੁਤ ਘੱਟ ਆ, ਡਿਮਾਂਡ ਚੰਗੀ ਆ ਬਈ। ਖਾਣ ਥੁਣ ਵੀ ਚੰਗਾ ਲੱਗਿਆ, ਚਮਕ ਚਮਕ ਵੀ ਬੈਠ ਤੇ ਚੰਗੀ ਆ ਬਈ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਸੁਨੱਖੀ ਆ ਬਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਮਾਲਕਾਂ ਨੇ ਪਿਛਲੇ ਸੂਏ ਦਾ ਕੱਢਿਆ ਵਾ ਪੱਚੀ ਛੱਬੀ ਲੀਟਰ ਦੱਸਿਆ ਵਹਿੜ ਦਾ।
ਅੱਛਾ।
ਹਾਂ,
ਹੂੰ ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਐਸਟੀਮੇਟ ਜਿਹਾ ਲਾ ਲਿਓ ਤੇ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂਗੀ। ਫੇਸ ਬੜਾ ਚੰਗਾ।
ਸੀਲ ਠੰਡੀ ਇੰਨੀ ਆ ਡਾਕਟਰ ਸਾਹਿਬ, ਜਮਾਂ ਥੱਲੇ ਬੈਠੇ ਰਹੋ ਚਾਹੇ, ਵਾਸਤਾ ਵੀ ਨਹੀਂ ਪੂਰਾ, ਜਮਾਂ ਭੂਰਾ ਵੀ ਨਹੀਂ, ਜਿਵੇਂ ਮਰਜ਼ੀ ਲੈ।
ਅੱਛਾ। ਹੂੰ ਕਹਿੰਦੀ ਕੁਛ ਨਹੀਂ ਹੈ। ਹੂੰ ਲੈ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਮੌਜ ਨਾਲ ਖੜੀ ਆ, ਠੰਡੀ ਸੀਲ ਆ, ਚਵਾਈ ਚੁਈ ਚੰਗੀ ਪਾ, ਵਧੀਆ ਜੀ ਪਜੂਪਾ।
ਹਾਂਜੀ ਹਾਂਜੀ ਹਾਂਜੀ, ਜਮਾਂ ਤਸੱਲੀ ਨਾ ਦਿੱਤੀ ਆ ਬੰਦੇ ਨੇ ਜਮਾਂ।
ਠੀਕ ਆ, ਠੀਕ ਆ।
ਹਾਂ,
ਹੂੰ ਤੇ ਮੁੱਲ ਫਿਰ ਫੋਨ ਤੇ?
ਮੁੱਲ ਫੋਨ ਤੇ।
ਮੁੱਲ ਆ ਬਾਈ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਤੇ ਆਰਡਰ ਦੇਖੋ, ਢਿੱਲਾਂ ਢੁੱਲਾਂ ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਆਹ ਕਰਮ ਵਾਲੀ ਨੇ ਫੇਰ ਸੋਹਣਾ। ਥਣ ਥੁਣ ਬਹੁਤ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।